ਮੇਰਾ ਨਾਂ ਜੀ ਗੁਰਜਿੰਦਰ ਸਿੰਘ ਹੈ।
ਇਹ ਕਿਹਨਾਂ ਦਾ ਗੱਡਾ ਵੈਸੇ?
ਇਹ ਜੀ ਆਪਣਾ ਗੱਡਾ ਹੈਗਾ, ਇਹ 105 ਸਾਲ ਪੁਰਾਣਾ ਗੱਡਾ ਹੈਗਾ ਅਤੇ ਸਾਡੀ ਜੀ ਇਸ ਟਾਈਮ ਪੰਜਵੀਂ ਪੀੜ੍ਹੀ ਚੱਲਦੀ ਹੈਗੀ ਅਤੇ ਇਹ ਮੇਰੇ ਜੋ ਪੜਦਾਦਾ ਜੀ ਸੀਗੇ, ਉਹਨਾਂ ਦੇ ਅੱਗੇ ਫਾਦਰ ਸਾਹਿਬ ਨੇ ਲਿੱਤਾ ਸੀਗਾ ਜੀ।
ਤਾਂ ਸੰਭਾਲ ਨੂੰ ਕਿਵੇਂ ਦੇਖਦੇ ਹੋ? ਅੱਜ ਦੇ ਸਮੇਂ 'ਚ ਕੋਈ ਸੰਭਾਲ ਕੇ ਨਹੀਂ ਰੱਖਦਾ, ਤੁਸੀਂ ਸੰਭਾਲ ਕੇ ਰੱਖਿਆ ਹੋਇਆ।
ਅਸੀਂ ਜੀ ਹਰ ਹਫਤੇ ਨੂੰ ਬਾਹਰ ਕੱਢਦੇ ਹਾਂ, ਹਰ ਸੰਡੇ ਦੇ 'ਤੇ ਤੇਲ ਮਾਲਿਸ਼ ਕਰਦੇ ਹਾਂ ਅਤੇ ਧੁੱਪ ਲਵਾਉਂਦੇ ਹੈਗੇ ਅਤੇ ਉਸ ਤੋਂ ਬਾਅਦ ਅਸੀਂ ਇਹਨੂੰ ਅੰਦਰ ਕਰ ਦਿੰਦੇ ਹਾਂ ਘਰ ਦੇ ਅੰਦਰ, ਕਿਉਂਕਿ ਦੇਖੋ ਸਾਡਾ ਟਰੈਕਟਰ ਅਤੇ ਟਰਾਲੀ ਅਤੇ ਜੋ ਗੱਡੀ ਆ ਉਹ ਬਾਹਰ ਖੜ੍ਹੇ ਹੁੰਦੇ ਆ ਬਰਾਂਡੇ ਦੇ ਵਿੱਚ, ਪਰ ਅਸੀਂ ਇਹਨੂੰ ਸੰਭਾਲ ਵਾਸਤੇ ਅੰਦਰ ਲਗਾਉਂਦੇ ਹਾਂ, ਕਿਉਂਕਿ ਇੱਕ ਤਾਂ ਇਹਦੇ ਪਾਣੀ ਬਿਲਕੁਲ ਨਹੀਂ ਲਾਉਣਾ ਜੀ।
ਹੁਣ ਤਾਂ ਕੀਮਤਾਂ ਕਿੰਨੀਆਂ ਕੁ ਲੱਗੀਆਂ ਦੀਆਂ?
ਕੀਮਤ ਦੇਖੋ ਇਹ ਹੈ ਜੀ, ਕਈ ਵਾਰ ਫੋਨ ਆਉਂਦੇ ਆ ਕਿ 85 ਲੱਖ ਲੈ ਲਓ, ਇਹ ਲੈ ਲਓ, ਪਰ 2017 ਦੇ ਵਿੱਚ ਕਿਸੇ ਨੇ 85 ਲੱਖ ਕੀਮਤ ਲਾਈ ਸੀ, ਪਰ ਉਹ ਕੀਮਤ ਅੱਜ ਦੇ ਟਾਈਮ 'ਚ ਦੇਖੋ ਵੀ ਵਧੀ ਹੋਣੀ, ਘਟੀ ਤਾਂ ਨਹੀਂ ਹੋਣੀ। ਅਤੇ ਮਤਲਬ ਸਾਡਾ ਇਹ ਹੈ ਵੀ ਅਸੀਂ ਇਹਦੀ ਕੋਈ ਕੀਮਤ ਤਾਂ ਲਾਉਣੀ ਨਹੀਂ ਹੈਗੀ, ਕਿਉਂਕਿ ਸਾਡੀ ਇਹ ਵਿਰਾਸਤ ਹੈ ਅਤੇ ਜੋ ਅਸੀਂ ਹੈਗੇ ਹਾਂ ਸਿਰਫ ਇਸ ਕਰਕੇ ਆਂਗੇ। ਸਾਡੇ ਕੋਲ ਪਹਿਲਾਂ ਜੀ 5 ਕਿੱਲੇ ਵਾਹੁਣ ਦੇ ਸੀਗੇ ਤਿੰਨ ਘਰਾਂ ਦੇ ਕੋਲ, ਅਤੇ ਅੱਜ ਸਾਡੇ ਤਿੰਨ ਘਰਾਂ ਕੋਲ ਜੀ 45 ਕਿੱਲੇ ਵਾਹਣ ਹੈਗਾ। ਸਿਰਫ ਇਹਦੀ ਬਦੌਲਤ ਹੈ ਜੀ, ਇਹਨੇ ਕਮਾਈ ਕੀਤੀ ਹੈਗੀ। ਬਜ਼ੁਰਗ ਕਮਾਈ ਕਰਦੇ ਸੀਗੇ ਜੀ, ਉਹ ਸਾਰਾ ਪੰਜਾਬ, ਹਰਿਆਣਾ, ਇੱਧਰ ਰੋਹਤਕ ਜੀ ਸਾਰੇ ਕਿਤੇ ਘੁੰਮਦੇ ਸੀਗੇ ਜੀ। ਅਤੇ ਬਾਕੀ ਜੀ ਜੋ ਉਸ ਟਾਈਮ ਵਿਆਹ ਹੁੰਦੇ ਸੀਗੇ, ਡੋਲੀ ਵਾਲੀ ਕਾਰ ਜਿੱਦਾਂ ਕਹਿ ਦਿੰਦੇ ਆਪਾਂ, ਉਹਦਾ ਵੀ ਕੰਮ ਕਰਦਾ ਸੀਗਾ। ਮਤਲਬ ਕਿ ਦੋ ਤਰੀਕੇ ਨਾਲ ਯੂਜ਼ ਹੁੰਦਾ ਸੀਗਾ ਜੀ, ਢੋਆ ਢੋਆਈ ਦਾ ਸਾਧਨ ਵੀ ਸੀਗਾ ਅਤੇ ਡੋਲੀ ਵਾਲੀ ਕਾਰ ਦਾ ਵੀ ਸਾਧਨ ਸੀਗਾ ਜੀ।
ਤਾਂ ਹੁਣ ਪੂਰਾ ਸੰਭਾਲ ਕੇ ਰੱਖਣਾ ਇਸੇ ਤਰੀਕੇ ਨਾਲ?
ਹਾਂਜੀ, ਅਸੀਂ ਇਹਨੂੰ ਇਸ ਤਰ੍ਹਾਂ ਹੀ ਸੰਭਾਲ ਕਰਾਂਗੇ। ਦੋ ਸਾਡੇ ਅੱਗੇ ਬੱਚੇ ਹੋਣਗੇ, ਜੋ ਨੈਕਸਟ ਜਨਰੇਸ਼ਨ ਹੋਊਗੀ, ਅਸੀਂ ਉਹਨਾਂ ਨੂੰ ਵੀ ਕਹਿਣਾ ਕਿ ਹਾਂ, ਤੁਸੀਂ ਇਹਦੀ ਸੰਭਾਲ ਇਸ ਤਰ੍ਹਾਂ ਹੀ ਕਰਨੀ ਹੈ ਅਤੇ ਇਹਨੂੰ ਵੇਚਣਾ ਨਹੀਂ ਕਦੇ ਵੀ।
ਗੁਰਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਬੱਲਰਾਂ ਜੀ।
ਗੱਡਾ ਸੰਭਾਲ ਕੇ ਰੱਖਿਆ ਹੋਇਆ, ਕਿੰਨਾ ਪੁਰਾਣਾ ਗੱਡਾ ਤੇ ਕੀ ਸੰਭਾਲ ਤੁਹਾਡੇ ਵੱਲੋਂ ਹੁਣ ਤੱਕ ਕੀਤੀ ਗਈ ਇਹਦੀ?
ਇਹ 105 ਸਾਲ ਪੁਰਾਣਾ ਗੱਡਾ ਜੀ, ਸਾਡੇ ਬਜ਼ੁਰਗਾਂ ਦਾ ਗੱਡਾ ਜੀ, ਅਤੇ ਸਾਂਭ ਸੰਭਾਲ ਇਹਦੀ ਪਹਿਲਾਂ ਬਜ਼ੁਰਗ ਕਰਦੇ ਆ ਜੀ ਅਤੇ ਹੁਣ ਅਸੀਂ ਕਰਦੇ ਹਾਂ ਜੀ, ਅਤੇ ਅੱਗੇ ਬੱਚਿਆਂ ਨੂੰ ਵੀ ਸੁਨੇਹਾ ਦੇਵਾਂਗੇ ਸਾਂਭ ਸੰਭਾਲ ਇਹਦੀ ਇਸੇ ਤਰੀਕੇ ਨਾਲ ਕਰੋ।
ਕੀ ਕੀ ਇਹਦੇ ਉੱਪਰ ਲੱਕੜ ਲੋਹਾ ਕਿੰਨਾ ਲੱਗਿਆ ਹੋਇਆ?
ਲੱਕੜ ਤਾਂ ਤੁਹਾਡੇ ਸਾਹਮਣੇ ਹੀ ਦੇਖੋ, ਊਂ ਇਹ 'ਤੇ ਪਿੱਤਲ ਅਤੇ ਤਾਂਬਾ ਮਿਕਸਡ ਆ, ਕੁਆਂਟਿਟੀ ਇੱਕ ਕੁਆਂਟਲ ਦੇ ਨੇੜੇ ਤੇੜੇ, 50 ਕਿੱਲੋ ਪਿੱਤਲ ਆ, 50 ਕਿੱਲੋ ਤਾਂਬਾ।
ਤਾਂ ਗੱਲ ਕਰੀਏ, ਪੁਰਾਣੀ ਚੀਜ਼ ਕੋਈ ਸੰਭਾਲ ਕੇ ਨਹੀਂ ਰੱਖਦਾ, ਤਾਂ ਤੁਸੀਂ ਸੰਭਾਲ ਕੇ ਰੱਖੀ ਹੈ, ਕੀ ਕਾਰਨ ਉਹਦਾ?
ਕਿਉਂਕਿ ਬਈ ਜੋ ਕੁਛ ਵੀ ਹੈਗਾ ਇਹਦੇ ਕਰਕੇ ਹੀ ਆ। ਅਤੇ ਚਲੋ ਹੁਣ ਵੱਖੋ ਵੱਖਰੇ ਪਰਿਵਾਰ ਹੋ ਗਏ ਹੈ ਨਾ। ਪਹਿਲਾਂ ਜਦੋਂ ਤਿੰਨੇ ਘਰ, ਤਿੰਨੇ ਪਰਿਵਾਰ ਇਕੱਠੇ ਸੀ, ਉਦੋਂ 5 ਕਿੱਲੇ ਬਣਦੇ ਹੁੰਦੇ ਸੀ, 5 ਤੋਂ 45 ਇਹਦੇ ਕਰਕੇ ਹੀ ਬਣਿਆ। ਅਤੇ ਇਹਨੂੰ ਗੱਡਾ ਨਹੀਂ ਕਹਿ ਸਕਦੇ, ਇਹ ਸਾਡਾ ਪਰਿਵਾਰਕ ਮੈਂਬਰ ਹੀ ਆ।
ਕਿੰਨੀਆਂ ਕੀਮਤਾਂ ਲੱਗੀਆਂ ਹੁਣ ਤੱਕ?
ਕੀਮਤਾਂ ਬਈ ਇਹਦੀਆਂ ਕਰੋੜਾਂ 'ਚ ਲੱਗ ਗਈਆਂ। ਕਈ ਔਫਰ ਵੀ ਆਏ ਹੈ ਨਾ, ਜਿਵੇਂ ਕੋਈ ਫੋਰਨ ਕੰਟਰੀ 'ਚੋਂ ਫੋਨ ਕਰਦਾ, ਕੋਈ ਡਾਇਰੈਕਟਰ ਲਾ ਲਓ, ਕੋਈ ਫਿਲਮ ਡਾਇਰੈਕਟਰ ਲਾ ਲਓ ਹੈ ਨਾ, ਫੋਨ ਕਰਦੇ ਆ ਵੀ ਸ਼ੂਟ ਵਾਸਤੇ ਗੱਡਾ ਚਾਹੀਦਾ ਸਾਨੂੰ, ਅਤੇ ਉਹ ਪੈਸੇ ਵੀ ਵਧੀਆ ਔਫਰ ਕਰਦੇ ਆ, ਪਰ ਆਪਾਂ ਦੇਣੀ ਨਹੀਂ ਕਿਸੇ ਨੂੰ, ਜਾਣੀ ਕਿ ਕਿਉਂਕਿ ਉਹ ਇਹਨੂੰ ਸਮਝਦੇ ਨਹੀਂ ਹੈਗੇ ਵੀ ਹਾਂ ਕੀ ਚੀਜ਼ ਹੈ ਇਹ ਸਾਡੇ ਵਾਸਤੇ, ਇਹ ਅਣਮੁੱਲੀ ਚੀਜ਼ ਹੈ ਇੱਕ, ਅਸੀਂ ਰਿਸਪੈਕਟ ਕਰਦੇ ਹਾਂ। ਦੂਸਰਾ ਬੰਦਾ ਕੋਈ ਰਿਸਪੈਕਟ ਨਹੀਂ ਕਰਦਾ ਇਹਦੀ, ਕੋਈ ਬੂਟ ਲੈ ਕੇ ਚੜ੍ਹ ਗਿਆ, ਕੋਈ ਚੱਪਲਾਂ ਲੈ ਕੇ ਚੜ੍ਹ ਗਿਆ, ਉਹ ਚੀਜ਼ ਅਸੀਂ ਚਾਹੁੰਦੇ ਨਹੀਂ।
ਤਾਂ ਕਿੰਨੀਆਂ ਪੀੜ੍ਹੀਆਂ ਨੇ, ਜਿਵੇਂ ਤੁਸੀਂ ਦੱਸਿਆ ਤੁਹਾਡੀ, ਕਿੰਨੇ ਸਾਲ ਪੁਰਾਣਾ ਗੱਡਾ ਇਹ?
ਸਾਡੀ ਬਈ ਪੰਜਵੀਂ ਪੀੜ੍ਹੀ ਆ ਗਈ, ਮੈਂ ਪੰਜਵੀਂ ਪੀੜ੍ਹੀ 'ਚ ਹਾਂ ਅਤੇ ਮੇਰੀ ਗੁੜੀਆ ਅੱਗੇ ਉਹ ਛੇਵੀਂ ਪੀੜ੍ਹੀ 'ਚ ਆ ਹੁਣ।
ਕਿੰਨੇ ਸਾਲ ਪੁਰਾਣਾ? 125 ਸਾਲ ਪੁਰਾਣਾ ਤਾਂ?
ਹਾਂ, ਆਈਡੀਆ ਮੰਨ ਕੇ ਚੱਲੋ ਹਾਂ, 105 106ਵਾਂ ਸਾਲ ਲੱਗ ਗਿਆ ਜੀ ਇਹਨੂੰ। 1918, 17 18 ਦੇ ਕਰੀਬ ਦਾ ਗੱਡਾ ਇਹ।
ਤਾਂ ਕਿੰਨਾ ਕੁ ਕੰਮ ਕਾਰ ਕੀਤਾ ਬਜ਼ੁਰਗਾਂ ਨੇ ਇਹਦੇ ਉੱਪਰ?
ਕੰਮਕਾਰ ਬਹੁਤ ਬਈ, ਕੰਮਕਾਰ ਜੇ ਕੀਤਾ ਤਾਂ ਹੀ ਅੱਜ ਇੱਥੇ ਖੜ੍ਹੇ ਹਾਂ ਬਈ।
ਕਿੰਨਾ ਕੁ ਵਜ਼ਨ ਚੱਕ ਲੈਂਦਾ ਸੀ ਇਹ?
20-22 ਕੁਆਂਟਲ ਦੇ ਨੇੜੇ ਤੇੜੇ। ਇਹਦੇ ਉੱਤੋਂ ਇੱਕ ਬੈੱਡ ਹੋਰ ਲੱਗਦਾ ਸੀ, ਉਹ ਮੌਕੇ 'ਤੇ ਐਡਜਸਟ ਕਰ ਲੈਂਦੇ ਸੀ।
ਠੀਕ ਹੈ।
ਹਾਂਜੀ।
ਤਾਂ ਅੱਗੇ ਅਗਲੀਆਂ ਪੀੜ੍ਹੀਆਂ ਨੂੰ ਕੀ ਸੁਨੇਹਾ ਦਓਗੇ?
ਸੁਨੇਹਾ ਇਹੀ ਹੈ ਬਈ, ਕਿਉਂਕਿ ਇਹ ਇੱਕ ਨਾ ਅਣਮੁੱਲੀ ਚੀਜ਼ ਆ ਵੀ ਆਪਣੇ ਕੋਲ ਹੈਗੀ ਆ ਤਾਂ ਸਾਨੂੰ ਵੀ ਪਤਾ। ਸੁਨੇਹਾ ਇਹੀ ਵੀ ਜਿਵੇਂ ਬਜ਼ੁਰਗਾਂ ਨੇ ਸਾਂਭ ਸੰਭਾਲ ਕੀਤੀ, ਅਸੀਂ ਕਰ ਰਹੇ ਹਾਂ, ਅਤੇ ਆਉਣ ਵਾਲੀ ਪੀੜ੍ਹੀ ਵੀ ਸਾਡੀ ਸਾਂਭ ਸੰਭਾਲ ਕਰੇ।
ਤੁਸੀਂ ਹੁਣ ਸੰਭਾਲ ਕਿੰਨਾ, ਜਿਵੇਂ ਤੁਸੀਂ ਸੰਡੇ ਨੂੰ ਟਾਈਮ ਦਿੰਦੇ ਉਹਨੂੰ?
ਸੰਡੇ ਨੂੰ ਬਈ 2-3 ਘੰਟੇ ਇਹ 'ਤੇ ਲਾਉਣੇ ਹੀ ਲਾਉਣੇ ਹੁੰਦੇ ਆ, ਹਰ ਸੰਡੇ।
ਪੂਰੀ ਸੰਭਾਲ ਕਰਦੇ ਹੋ?
ਹਾਂਜੀ ਹਾਂ, ਜਿਵੇਂ ਦੀਵਾਲੀ ਦੁਸਹਿਰਾ ਨੂੰ ਪੂਰੀ ਪ੍ਰੋਪਰ ਤੇਲ ਨਾਲ ਚੋਪੜ ਕੇ ਇਹਨੂੰ ਗੇੜਾ ਵੀ ਦੇ ਦਿੰਦੇ ਹਾਂ ਪਿੰਡ 'ਚ।
ਠੀਕ ਹੈ।
ਅਤੇ ਉੱਦਾਂ ਇਹ ਹਫ਼ਤੇ ਇਹਦੀ ਵਧੀਆ ਸਾਂਭ ਸੰਭਾਲ ਹੁੰਦੀ ਹੈ।
ਠੀਕ ਹੈ।
ਨੇਤਰ ਸਿੰਘ ਜੀ।
ਪਿੰਡ ਕਿਹੜਾ ਜੀ?
ਬੱਲਰ।
ਨੇਤਰ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
55 ਸਾਲ ਹੋ ਗਈ।
ਗੱਡਾ ਸੰਭਾਲ ਕੇ ਰੱਖਿਆ ਹੋਇਆ, ਕਿਹਨਾਂ ਦਾ ਗੱਡਾ? ਤੁਹਾਡੇ ਕੀ ਲੱਗਦੇ ਸੀ ਉਹ, ਕਿਹੜੇ ਦਾਦੇ ਪੜਦਾਦੇ?
ਉਹ ਜੀ ਵੱਡਾ ਮੇਰਾ ਪੜਦਾਦਾ ਜੀ ਸਿੰਘਾ ਸਿੰਘ ਜੀ, ਤੋਂ ਬਾਅਦ ਜੀ ਮੇਰਾ ਬਾਬਾ ਜੀ ਮਿਸਰਾ ਸਿੰਘ, ਫਿਰ ਮੇਰਾ ਬਾਪੂ ਸਿੰਘ ਗੁਰਚਰਨ ਸਿੰਘ ਜੀ ਫਾਦਰ। ਅੱਛਾ, ਉਸ ਤੋਂ ਬਾਅਦ ਅੱਗੇ ਅਸੀਂ ਸੰਭਾਲਦੇ ਹਾਂ ਜੀ ਇਹਨੂੰ, ਉਹਨਾਂ ਨੇ ਸੰਭਾਲ ਕੇ ਰੱਖਿਆ।
ਤਾਂ ਇਹਦੀ ਸੰਭਾਲ ਨੂੰ ਕਿਵੇਂ ਦੇਖਦੇ ਹੋ ਤੁਸੀਂ? ਅੱਜ ਦੇ ਸਮੇਂ ਪੁਰਾਣੀ ਚੀਜ਼ ਕੋਈ ਨਹੀਂ ਸੰਭਾਲ ਕੇ ਰੱਖਦਾ, ਤੁਸੀਂ ਸੰਭਾਲ ਕੇ ਰੱਖੀ।
ਹਾਂ ਜੀ, ਅਸੀਂ ਪਹਿਲਾਂ ਨਿਆਣੇ ਹੁੰਦੇ ਜੀ ਖੇਡਦੇ, ਸਾਡੇ ਬਾਬੇ ਪੜਦਾਦੇ ਜੀ ਕਹਿੰਦੇ ਹੁੰਦੇ ਵੀ ਇਹ ਚੀਜ਼ਾਂ ਸਾਂਭ ਕੇ ਰੱਖਣੀਆਂ ਨੇ, ਅਸੀਂ ਰੱਖੀਆਂ ਨੇ, ਅੱਗੇ ਤੁਸੀਂ ਰੱਖੋ। ਅਸੀਂ ਅੱਗੇ ਸਾਡੇ ਬੱਚਿਆਂ ਨੂੰ ਕਹਿੰਦੇ ਹਾਂ ਵੀ ਤੁਸੀਂ ਵੀ ਸੰਭਾਲ ਕੇ ਰੱਖੋ ਜੀ।
ਗੱਲ ਕਰੀਏ ਕੀਮਤ ਜਾਂ ਆਫਰ ਤੁਹਾਨੂੰ ਕਿੰਨੀ ਕੁ ਆਈ ਹੈ ਹੁਣ ਤੱਕ ਇਹਦੀ?
ਹਾਂਜੀ। ਇਹਦੀ 85 ਲੱਖ ਰੁਪਇਆ ਲੱਗਿਆ ਤੀ ਜੀ।
ਕਿੰਨੇ ਸਾਲ ਪਹਿਲਾਂ?
ਇਹ ਜੀ 5 ਸਾਲ ਪਹਿਲਾਂ।
ਉਹ ਤੋਂ ਬਾਅਦ ਹੋਰ ਵੀ ਬਹੁਤ ਲੋਕ ਆਏ?
ਹਾਂ ਜੀ, ਹੋਰ ਵੀ ਆਉਂਦੇ ਰਹੇ ਜੀ। ਹਾਂਜੀ।
ਪਰ ਤੁਸੀਂ ਕੀ ਸੋਚਿਆ ਹੋਇਆ?
ਅਸੀਂ ਸੋਚਿਆ ਵੀ ਇਹ ਚੀਜ਼ ਆਪਾਂ ਨੇ ਰੱਖਣੀ ਹੈ ਜੀ, ਪੈਸੇ ਦੇ ਮਗਰ ਨਹੀਂ ਲੱਗਣਾ।
ਵੇਚਣਾ ਨਹੀਂ ਹੈ?
ਨਾ ਜੀ।
ਅੱਜ ਦੇ ਸਮੇਂ ਤਾਂ ਅਗਰ ਕੋਈ ਬੰਦੇ ਨੂੰ ਚਾਰ ਪੈਸੇ ਮਿਲਦੇ ਨਾਲ ਵੇਚ ਦਿੰਦਾ।
ਹਾਂ ਜੀ, ਨਾ ਵੇਚਦੇ ਨਹੀਂ ਜੀ, ਹਾਂ ਰੱਖਾਂਗੇ ਜੀ।
ਤੁਹਾਡੀਆਂ ਛੋਟੇ ਹੁੰਦੇ ਦੀਆਂ ਕੀ ਯਾਦਾਂ ਇਹਦੇ ਨਾਲ ਜੁੜੀਆਂ ਹੋਈਆਂ ਨੇ ਜਦੋਂ?
ਇਹ ਯਾਦਾਂ ਜੀ ਸਾਨੂੰ ਇਹ ਚੰਗਾ ਲੱਗਿਆ ਜੀ, ਵਧੀਆ। ਇਹਦੇ ਕਾਰਨ ਜੀ ਅਸੀਂ ਇੱਥੋਂ ਤੱਕ ਪਹੁੰਚ ਰਹੇ ਹਾਂ।
ਤੁਹਾਡੇ ਬਜ਼ੁਰਗਾਂ ਨੇ ਕੀ ਮਿਹਨਤਾਂ ਕਰੀਆਂ ਸੀ ਇਹਦੇ?
ਇਹਦੇ ਨਾਲ ਜੀ ਨਰਮਾ ਕਪਾਹ ਲੈ ਕੇ ਜਾਂਦੇ ਜੀ, ਢੋਆ ਢਵਾਈ ਦਾ ਕੰਮ ਇਸੇ ਨਾਲ ਕਰਦੇ ਜੀ ਸਾਰਾ।
ਪਹਿਲਾਂ ਤਾਂ ਵਿਆਹ ਸ਼ਾਦੀਆਂ ਵੀ ਕਹਿੰਦੇ ਗੱਡਿਆਂ 'ਚ।
ਹਾਂ ਜੀ ਹਾਂ, ਜਾਂਦਾ ਜੀ, ਸਾਰੇ ਪਾਸੇ ਜਾਂਦਾ ਜੀ।
ਤਾਂ ਹੁਣ ਅੱਗੇ ਜਵਾਕਾਂ ਨੂੰ ਕੀ ਸੁਨੇਹਾ ਦਓਗੇ?
ਜਵਾਕਾਂ ਨੂੰ ਇਹੀ ਸੁਨੇਹਾ ਦੇਵਾਂ ਜੀ, ਇਹਨਾਂ ਚੀਜ਼ਾਂ ਨੂੰ ਸੰਭਾਲ ਕੇ ਰੱਖੋ ਜੀ, ਜਿਵੇਂ ਅਸੀਂ ਰੱਖਿਆ, ਸਾਡੇ ਬਜ਼ੁਰਗਾਂ ਨੇ ਰੱਖਿਆ ਪਹਿਲਾਂ, ਵੀ ਇਹ ਆਪਾਂ ਨੇ ਵੇਚਣਾ ਨਹੀਂ ਹੈਗਾ ਜੀ।
ਜਿੰਨੀ ਮਰਜ਼ੀ ਕੀਮਤ ਲੱਗ ਜੇ।
ਹਾਂ, ਜਿੰਨੀ ਮਰਜ਼ੀ ਲੱਗੇ।
ਹੁਣ ਤੁਸੀਂ ਇਹਨੂੰ ਅੰਦਰ ਸੰਭਾਲ ਕੇ ਰੱਖਦੇ ਹੋ?
ਹਾਂ ਜੀ, ਅੰਦਰ ਰੱਖੇ ਆ ਸੰਭਾਲ ਕੇ। ਹਾਂਜੀ।
ਮੌਸਮ ਵਗੈਰਾ ਦਾ ਜੇ ਕੋਈ ਮੀਂਹ ਕਣੀ ਲੱਗਦੀ ਹੈ ਤਾਂ ਪੂਰਾ
ਹਾਂ ਜੀ, ਫਿਰ ਇਹਨੂੰ ਅੰਦਰ ਰੱਖਦੇ ਹਾਂ ਜੀ। ਹਾਂ, ਬਾਹਰ ਨਹੀਂ ਰੱਖਦੇ ਜੀ ਇਹਨੂੰ।
ਲੋਕ ਦੇਖਣ ਦੁੱਖਣ ਆਉਂਦੇ?
ਹਾਂ, ਦੇਖਣ ਦੁੱਖਣ ਆਉਂਦੇ ਆ ਜੀ, ਬਾਹਰ ਪਿੰਡਾਂ 'ਚੋਂ ਬਹੁਤ ਆਉਂਦੇ ਨੇ ਜੀ। ਗੇੜਾ ਗੂੜਾ ਦਵਾਉਂਦੇ ਆ ਪਿੰਡ ਵਿੱਚ ਜੀ।
ਠੀਕ ਹੈ।
ਹਾਂਜੀ।